ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਐਪੀਸੋਡ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਅੱਜ ਆਪਣਾ ਅਸਤੀਫੇ ਦਾ ਐਲਾਨ ਕਰਦਿਆਂ ਆਪਣੀ ਹੁਕਮਰਾਨ ਲਿਬਰਲ ਪਾਰਟੀ ਨੂੰ ਨਵਾਂ ਨੇਤਾ ਚੁਣਨ ਦੇ ਲਈ ਆਖ ਦਿੱਤਾ ਹੈ। ਤੁਸੀਂ ਕਹੋਗੇ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਅਸਤੀਫਾ ਦਿੱਤਾ ਹੈ ਤਾਂ ਸਾਨੂੰ ਕੀ, ਅਸੀਂ ਕਿਉਂ ਇਸ ਦੇ ਉੱਪਰ ਚਰਚਾ ਕਰੀਏ? ਲੇਕਿਨ ਚਰਚਾ ਕਰਨੀ ਬਣਦੀ ਹੈ ਕਿਉਂਕਿ ਦੋ ਪਹਿਲੂ ਨੇ ਇਸ ਅਸਤੀਫੇ ਦੇ ਜੋ ਸਾਡੇ ਵਾਸਤੇ ਸਮਝਣੇ ਜ਼ਰੂਰੀ ਹਨ। ਪਹਿਲਾ ਪਹਿਲੂ ਹੈ ਭਾਰਤ ਤੇ ਕੈਨੇਡਾ ਦੇ ਰਿਸ਼ਤਿਆਂ ਦਾ, ਇਸ ਦੇ ਉੱਪਰ ਕੀ ਅਸਰ ਪਏਗਾ। ਬਹੁਤ ਵੱਡੇ ਪੱਧਰ ਤੇ ਭਾਰਤ ਤੇ ਕੈਨੇਡਾ ਦੇ ਰਿਸ਼ਤਿਆਂ ਦੇ ਵਿੱਚ ਗਿਰਾਵਟ ਆ ਚੁੱਕੀ ਹੈ, ਡਿਪਲੋਮੈਟਸ ਨੂੰ ਕੱਢਿਆ ਜਾ ਚੁੱਕਿਆ ਹੈ, ਵੀਜ਼ਿਆਂ ਦੇ ਉੱਤੇ ਕਾਫੀ ਅਸਰ ਪਿਆ ਹੈ। ਕੀ ਹੁਣ ਇਹ ਰਿਸ਼ਤੇ ਸੁਧਾਰੇ ਜਾ ਸਕਦੇ ਨੇ? ਕੀ ਇਹ ਮੌਕਾ ਹੈ ਜਦੋਂ ਭਾਰਤ ਅਤੇ ਕੈਨੇਡਾ ਆਪਣੇ ਸਬੰਧਾਂ ਦੇ ਵਿੱਚ ਸੁਧਾਰ ਲਿਆ ਸਕੇਗਾ? ਦੂਸਰਾ ਇੱਕ ਪਹਿਲੂ ਹੈ, ਉਹ ਹੈ ਕਿ ਸਾਡੇ ਸਿਆਸਤਦਾਨ ਤੇ ਉਹਨਾਂ ਦਾ ਅੱਖਾਂ ਬੰਦ ਕਰਕੇ ਸਭ ਕੁਝ ਅਣਗੌਲਿਆ ਕਰਕੇ ਪ੍ਰਧਾਨਗੀ ਨੂੰ ਚਿੰਬੜੇ ਰਹਿਣਾ ਤੇ ਦੂਜੇ ਪਾਸੇ ਕਿਸੇ ਸਿਆਸਤਦਾਨ ਦਾ ਅਸਲੀਅਤ ਨੂੰ ਪਛਾਣਨਾ ਤੇ ਇੱਜ਼ਤ ਨਾਲ ਬਾਗਡੋਰ ਅਗਲੇ ਨੇਤਾ ਨੂੰ ਸੌਂਪ ਦੇਣਾ। ਇਹਨਾਂ ਦੋਨਾਂ ਦੇ ਵਿੱਚ ਕਿੰਨਾ ਫਰਕ ਹੈ, ਕਿੰਨਾ ਅੰਤਰ ਹੈ, ਕਿਉਂ ਹੈ? ਸਾਡੇ ਸਿਆਸਤਦਾਨ ਤੇ ਬਾਹਰਲੇ ਨੇਤਾ ਦੀ ਜਿਹੜੀ ਰਾਜਨੀਤੀ ਦਾ ਫਰਕ ਹੈ ਉਹ ਕੀ ਹੈ, ਹੈ ਵੀ ਹੈ ਜਾਂ ਨਹੀਂ ਹੈ, ਇਹ ਵੀ ਸਮਝਣਾ ਜ਼ਰੂਰੀ ਹੈ। ਜੇ ਅਸੀਂ ਇੱਕ ਬਿਹਤਰ ਸਮਾਜ ਸਿਰਜਣਾ ਚਾਹੁੰਦੇ ਹਾਂ, ਆਪਣੀ ਜ਼ਿੰਦਗੀ ਨੂੰ ਬਿਹਤਰ ਕਰਨਾ ਚਾਹੁੰਦੇ ਹਾਂ, ਤਾਂ ਇਹ ਪਹਿਲੂ ਜਿਹੜੇ ਨੇ ਉਹ ਸਾਨੂੰ ਸਮਝਣੇ ਚਾਹੀਦੇ ਨੇ, ਸਮਝਣੇ ਜ਼ਰੂਰੀ ਨੇ ਜੇ ਅਸੀਂ ਕੋਈ ਸਮਾਜ ਦੇ ਵਿੱਚ ਚੰਗਾ ਬਿਹਤਰ ਬਦਲਾਅ ਲਿਆਉਣਾ ਚਾਹੁੰਦੇ ਹਾਂ। ਅਸਤੀਫੇ ਦੇ ਕਾਰਨਾਂ ਦੀ ਗੱਲ ਕਰਦੇ ਹਾਂ। ਜੋ ਜਸਟਿਨ ਟਰੂਡੋ ਨੇ ਕਿਹਾ, ਉਹ ਕਹਿੰਦੇ ਪਾਰਟੀ ਦੀ ਅੰਦਰੂਨੀ ਖਿੱਚੋਤਾਣ ਤੇ ਲੋਕਾਂ ਦੇ ਵਿੱਚ ਡਿੱਗ ਰਹੇ ਵਕਾਰ ਕਾਰਨ ਇਸ ਫੈਸਲੇ ਦਾ ਐਲਾਨ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਪਾਰਟੀ ਦੀ ਅੰਦਰੂਨੀ ਖਿੱਚੋਤਾਣ ਕਰਕੇ ਉਹ ਅਗਲੀਆਂ ਚੋਣਾਂ ਦੇ ਵਿੱਚ ਬਿਹਤਰ ਵਿਕਲਪ ਨਹੀਂ ਹੋ ਸਕਦੇ, ਕੋਈ ਹੋਰ ਨੇਤਾ ਪਾਰਟੀ ਨੂੰ ਚੰਗੇ ਤਰੀਕੇ ਨਾਲ ਲੀਡ ਕਰ ਸਕਦਾ ਹੈ। ਇਸ ਲਈ ਉਹਨਾਂ ਨੇ ਪਾਰਟੀ ਨੂੰ ਨਵਾਂ ਨੇਤਾ ਚੁਣਨ ਦੀ ਜਿਹੜੀ ਪ੍ਰਕਿਰਿਆ ਹੈ ਉਸ ਨੂੰ ਸ਼ੁਰੂ ਕਰਨ ਦੇ ਲਈ ਕਹਿ ਦਿੱਤਾ ਹੈ। ਇਸ ਵਿੱਚ ਤਿੰਨ ਚਾਰ ਮਹੀਨੇ ਦਾ ਸਮਾਂ ਲੱਗੇਗਾ, ਉਦੋਂ ਤੱਕ ਟਰੂਡੋ ਹੀ ਪ੍ਰਧਾਨ ਮੰਤਰੀ ਬਣੇ ਰਹਿਣਗੇ।
ਹੁਣ ਇੱਥੇ ਇਹ ਵੀ ਨਹੀਂ ਕਿ ਟਰੂਡੋ ਨੇ ਆਪਣੀ ਗੱਦੀ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਵੱਲੋਂ ਜਿਹੜਾ ਪੰਜਾਬੀ ਸਿੱਖ ਭਾਈਚਾਰਾ ਹੈ, ਬਹੁ ਗਿਣਤੀ ਦੇ ਵਿੱਚ ਕੈਨੇਡਾ ਦੇ ਵਿੱਚ ਸੈਟਲਡ ਹੈ, ਉਹਨਾਂ ਦੀਆਂ ਵੋਟਾਂ ਦੇ ਲਈ ਭਾਰਤ ਸਰਕਾਰ ਨਾਲ ਆਪਣੇ ਦੇਸ਼ ਦੇ ਸਬੰਧ ਵੀ ਦਾਅ ਦਿੱਤੇ ਲਾ ਦਿੱਤੇ ਗਏ। ਲੇਕਿਨ ਉੱਥੇ ਦੀ ਜਿਹੜੀ ਲੋਕਲ ਵਸੋਂ ਸੀ, ਉਸ ਦੀ ਜੋ ਨਾਰਾਜ਼ਗੀ ਸੀ, ਉਹ ਸੀ ਵਧੀਆਂ ਕੀਮਤਾਂ ਕਾਰਨ, ਮਹਿੰਗਾਈ ਕਾਰਨ ਜਾਂ ਸਿਹਤ ਸਹੂਲਤਾਂ ਦੀ ਘਾਟ ਨਾਲ ਨਾਰਾਜ਼ਗੀ ਜੋ ਪੈਦਾ ਹੋ ਗਈ ਸੀ, ਉਸ ਨੂੰ ਉਹ ਦੂਰ ਨਹੀਂ ਕਰ ਸਕੇ। ਜ਼ਮੀਨੀ ਹਕੀਕਤ ਨੂੰ ਸਮਝਦਿਆਂ ਹੋਇਆਂ ਉਹ ਗੱਦੀ ਤੋਂ ਪਾਸੇ ਹੋ ਗਏ। ਪਿਛਲੇ ਕੁਝ ਸਮੇਂ ਤੋਂ ਚੋਣਾਂ ਵਿੱਚ ਉਹਨਾਂ ਦੀ ਪਾਰਟੀ ਕਾਫੀ ਬੁਰਾ ਪ੍ਰਦਰਸ਼ਨ ਕਰ ਰਹੀ ਸੀ ਤੇ ਦੋ ਸਪੈਸ਼ਲ ਇਲੈਕਸ਼ਨਾਂ ਜਿਹੜੀਆਂ ਪਿਛਲੇ ਸਾਲ ਹੋਈਆਂ, ਉਹਨਾਂ ਵਿੱਚ ਉਹਨਾਂ ਦੀਆਂ ਬਹੁਤ ਹੀ ਸੁਰੱਖਿਅਤ ਸੀਟਾਂ, ਉਸ ਉੱਪਰ ਵੀ ਪਾਰਟੀ ਚੋਣ ਜਿਹੜਾ ਹੈ ਹਾਰ ਗਈ। ਬਹੁਤ ਬੁਰਾ ਪ੍ਰਦਰਸ਼ਨ ਇਹਨਾਂ ਸੀਟਾਂ ਦੇ ਵਿੱਚ ਕੀਤਾ ਗਿਆ। ਇਸ ਦੇ ਚਲਦੇ ਪਾਰਟੀ ਦੇ ਵਿੱਚ ਉਹਨਾਂ ਦਾ ਵਿਰੋਧ ਕਾਫੀ ਤੇਜ਼ ਹੋ ਗਿਆ ਸੀ। ਲੋਕਾਂ ਤੇ ਹੋਰ ਪੈਸਾ ਖਰਚਣ ਦੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਤਾਂ ਕਿ ਪਪੂਲੈਰਿਟੀ, ਆਪਣੀ ਲੋਕਪ੍ਰਿਯਤਾ ਨੂੰ ਵਧਾ ਸਕਣ, ਤਾਂ ਉਹਨਾਂ ਦੀ ਜਿਹੜੀ ਵਿੱਤ ਮੰਤਰੀ ਸੀ, ਫਾਈਨੈਂਸ ਮਿਨਿਸਟਰ, ਉਹਨਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਕ੍ਰਿਸਟੀਆ ਫਰੀਲੈਂਡ ਨੇ, ਜੋ ਉਹਨਾਂ ਦੀ ਫਾਈਨੈਂਸ ਮਿਨਿਸਟਰ ਸੀ, ਆਪਣੇ ਅਸਤੀਫੇ ਵਿੱਚ ਇਹ ਦੋਸ਼ ਲਾਇਆ ਜਾਂ ਇਹ ਲਿਖਿਆ ਕਿ ਟਰੂਡੋ ਦੇਸ਼ ਦੀ ਭਲਾਈ ਦੀ ਥਾਂ ਸਿਆਸੀ ਡਰਾਮੇਬਾਜ਼ੀ ਕਰ ਰਹੇ ਹਨ। ਇਹ ਇਸ ਤਰ੍ਹਾਂ ਦੇ ਦੋਸ਼ ਲਾ ਕੇ ਉਹਨਾਂ ਨੇ ਮੰਤਰੀ ਮੰਡਲ ਛੱਡ ਦਿੱਤਾ, ਕੈਬਨਿਟ ਦੀ ਪੋਜੀਸ਼ਨ ਆਪਣੀ ਛੱਡ ਦਿੱਤੀ। ਹੁਣ ਇਸ ਦੇ ਉਲਟ ਪੰਜਾਬ ਵਿੱਚ ਜੋ ਸੁਖਬੀਰ ਬਾਦਲ ਤੇ ਅਕਾਲੀ ਦਲ ਦੇ ਵਿੱਚ ਹੋ ਰਿਹਾ ਹੈ, ਉਸ ਦੀ ਗੱਲ ਕਰਦੇ ਹਾਂ। ਇੱਥੇ ਵੀ ਪਿਛਲੀਆਂ ਕਈ ਚੋਣਾਂ ਵਿੱਚ ਅਕਾਲੀ ਦਲ ਬੁਰੀ ਤਰ੍ਹਾਂ ਹਾਰ ਰਿਹਾ ਹੈ ਤੇ ਕਈ ਨੇਤਾ ਸੁਖਬੀਰ ਨੂੰ ਪਾਸੇ ਹਟਣ ਦੀ ਗੱਲ ਕਰਦੇ ਦਿਖਾਈ ਦਿੱਤੇ। ਝੁੰਦਾ ਕਮੇਟੀ ਦੀ ਰਿਪੋਰਟ ਵੀ ਇਸੇ ਡਾਇਰੈਕਸ਼ਨ ਦੇ ਵਿੱਚ ਲੀਡਰਸ਼ਿਪ ਦੇ ਬਦਲਾਅ ਦੀ ਹਮਾਇਤ ਕਰਦੀ ਹੈ, ਪਰ ਸੁਖਬੀਰ ਤੇ ਕੋਈ ਵੀ ਅਸਰ ਇਸ ਇਹਨਾਂ ਚੀਜ਼ਾਂ ਦਾ ਨਹੀਂ ਹੁੰਦਾ। ਆਪੇ ਮੱਥਾ ਟੇਕਾਂ ਤੇ ਆਪੇ ਬੁੱਢ ਸੁਹਾਗਣ ਦੀ ਕਹਾਵਤ ਦੇ ਅਨੁਸਾਰ ਉਹ ਆਪੇ ਹੀ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗ ਲੈਂਦੇ ਨੇ, ਆਪੇ ਹੀ ਸਜ਼ਾ ਲਾ ਕੇ ਤੇ ਉਹ ਸਜ਼ਾ ਉਹ ਸੇਵਾ ਵੀ ਕਰ ਲੈਂਦੇ ਨੇ, ਲੇਕਿਨ ਲੋਕਾਂ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ। ਅੰਤ ਵਿੱਚ ਅਕਾਲ ਤਖਤ ਸਾਹਿਬ ਤੇ ਆਪਣੀ ਪਾਰਟੀ ਦੇ ਲੋਕਾਂ ਦੀ ਹੀ ਸ਼ਿਕਾਇਤ ਤੋਂ ਬਾਅਦ ਪੇਸ਼ ਹੋਣਾ ਪਿਆ, ਉਹ ਵੀ ਅਸਤੀਫਾ ਦੇ ਕੇ, ਕਿਉਂਕਿ ਜਥੇਦਾਰ ਸਾਹਿਬਾਨ ਇਸ ਗੱਲ ਦੇ ਉੱਪਰ ਅੜੇ ਹੋਏ ਸੀ ਕਿ ਅਸਤੀਫਾ ਦੇਣ ਤੋਂ ਬਾਅਦ ਹੀ ਜੇ ਪੇਸ਼ ਹੋਵੋਗੇ ਤਾਂ ਅਸੀਂ ਕੋਈ ਤਨਖਾਹ ਲਾਵਾਂਗੇ। ਔਰ ਇਸ ਦੇ ਵਿੱਚ ਦੋ ਢਾਈ ਮਹੀਨੇ ਦਾ ਵਕਤ ਗੁਜ਼ਰਿਆ। ਇਹ ਨਹੀਂ ਕਿ ਨਾਲ ਦੀ ਨਾਲ ਹੀ ਉਹਨਾਂ ਤੇ ਤਨਖਾਹ ਲਾ ਦਿੱਤੀ ਗਈ ਜਾਂ ਉਹ ਅਸਤੀਫਾ ਦੇਣ ਲਈ ਇੰਨੀ ਛੇਤੀ ਤਿਆਰ ਹੋ ਗਏ। ਜਦੋਂ ਸਾਰੇ ਵਿਕਲਪ ਖਤਮ ਹੋਏ, ਉਦੋਂ ਹੀ ਉਹ ਅਸਤੀਫਾ ਦੇ ਕੇ ਪੇਸ਼ ਹੋਏ।
ਲੇਕਿਨ ਚਤੁਰਾਈਆਂ ਫਿਰ ਵੀ ਨਹੀਂ ਛੱਡੀਆਂ ਉਹਨਾਂ ਨੇ। ਅਸਤੀਫਾ ਦੇ ਤਾਂ ਦਿੱਤਾ, ਲੇਕਿਨ ਵਰਕਿੰਗ ਕਮੇਟੀ ਤੋਂ ਉਸ ਨੂੰ ਪ੍ਰਵਾਨ ਨਹੀਂ ਕਰਵਾਇਆ, ਪੈਂਡਿੰਗ ਰਖਾ ਲਿਆ। ਸਾਰੀ ਦੁਨੀਆ ਦੇ ਸਾਹਮਣੇ ਟੀਵੀ ਚੈਨਲਾਂ ਦੇ ਉੱਪਰ ਕੱਲੀ ਕੱਲੀ ਗਲਤੀ, ਕੱਲਾ ਕੱਲਾ ਗੁਨਾਹ ਕਬੂਲਿਆ ਤੇ ਅਕਾਲ ਤਖਤ ਦਾ ਫੈਸਲਾ ਜਿਹੜਾ ਸੀ ਉਹ ਇਨ ਬਿਨ ਫੇਰ ਵੀ ਲਾਗੂ ਨਹੀਂ ਕੀਤਾ। ਹੁਣ ਜਦੋਂ ਜਥੇਦਾਰ ਸਾਹਿਬਾਨ ਨੇ ਦੁਬਾਰਾ ਇਹ ਕਿਹਾ ਕਿ ਇਨ ਬਿਨ ਫੈਸਲਾ ਲਾਗੂ ਹੋਵੇ, ਤਾਂ ਉਹਨਾਂ ਨੇ ਝੱਗਾ ਹੀ ਚੱਕ ਦਿੱਤਾ, ਖੁੱਲ੍ਹ ਕੇ ਅਕਾਲ ਤਖਤ ਸਾਹਿਬ ਦੇ ਵਿਰੋਧ ਵਿੱਚ ਆ ਗਏ। ਕੱਲ੍ਹ ਪਾਰਟੀ ਵਰਕਰਾਂ ਨੂੰ ਸੰਬੋਧਨ ਕਰਦਿਆਂ ਉਹਨਾਂ ਨੇ ਕਿਹਾ ਕਿ ਅਸੀਂ ਕੋਈ ਗਲਤੀ ਕੀਤੀ ਹੀ ਨਹੀਂ, ਲੋਕਾਂ ਨੇ ਸਾਡੇ ਉੱਤੇ ਬੇਵਜ੍ਹਾ ਦੋਸ਼ ਲਾਏ ਤੇ ਇਸ ਗੱਲ ਨੂੰ ਖਤਮ ਕਰਨ ਦੇ ਲਈ ਤੇ ਅਕਾਲ ਤਖਤ ਸਾਹਿਬ ਦਾ ਮਾਣ ਰੱਖਣ ਦੇ ਲਈ ਅਸੀਂ ਸਾਰਾ ਕੁਝ ਆਪਣੀ ਝੋਲੀ ਪਵਾ ਲਿਆ। ਮਤਲਬ ਜੋ ਕੁਝ ਦੋ ਦਸੰਬਰ ਨੂੰ ਹੋਇਆ ਜਾਂ ਉਸ ਤੋਂ ਬਾਅਦ ਹੋਇਆ, ਉਹ ਸਭ ਕੁਝ ਕੋਈ ਡਰਾਮਾ ਸੀ, ਕੋਈ ਸ਼ਰਧਾ ਭਾਵ ਨਹੀਂ ਸੀ ਉਹਦੇ ਵਿੱਚ, ਕੋਈ ਉਹਨਾਂ ਦੀ ਆਸਥਾ ਅਕਾਲ ਤਖਤ ਸਾਹਿਬ ਤੇ ਵੱਲ ਨਹੀਂ ਸੀ। ਜੋ ਉਹਨਾਂ ਨੇ ਧਾਰਮਿਕ ਸੇਵਾ ਕੀਤੀ, ਬਰਛਾ ਫੜ ਕੇ ਵੀਲਚੇਅਰ ਦੇ ਉੱਤੇ ਬੈਠੇ ਰਹੇ, ਭਾਂਡੇ ਮਾਂਜਣ ਦੀ ਜੋ ਵੀ ਐਕਟਿੰਗ ਕੀਤੀ ਉਹਨਾਂ ਦੀ, ਇਹਦਾ ਮਤਲਬ ਉਹ ਸਾਰਾ ਕੁਝ ਵਿਖਾਵਾ ਸੀ। ਕੋਈ ਗਲਤੀ ਦਾ ਅਹਿਸਾਸ, ਕੋਈ ਪਛਤਾਵਾ, ਕੋਈ ਮਨ ਤੇ ਬੋਝ ਬਿਲਕੁਲ ਨਹੀਂ ਸੀ। ਸਿਰਫ ਤੇ ਸਿਰਫ ਇਸ ਗੱਲ ਤੋਂ ਬਾਹਰ ਨਿਕਲ ਕੇ, ਪਾਕ ਸਾਫ ਹੋ ਕੇ ਬਾਹਰ ਹੋਣ ਦੀ ਕੋਸ਼ਿਸ਼ ਸੀ ਕਿ ਆਪਣੀ ਸਿਆਸਤ ਨੂੰ ਕਿਵੇਂ ਸੇਧਿਆ ਜਾਵੇ। ਜੋ ਕੁਝ ਉਹਨਾਂ ਵੱਲੋਂ ਕਿਹਾ ਗਿਆ, ਉਹ ਇਹ ਕਿਹਾ ਗਿਆ ਕਿ ਅਸੀਂ ਜੰਗ ਦੀ ਤਿਆਰੀ ਕਰ ਰਹੇ ਹਾਂ, ਅਸੀਂ ਆਰਾਮ ਬਹੁਤ ਕਰ ਲਿਆ, ਹੁਣ ਅਸੀਂ ਮਾਘੀ ਮੇਲੇ ਤੇ ਸਭ ਤੋਂ ਵੱਡਾ ਕਾਨਫਰੰਸ ਕਰਕੇ, ਇਕੱਠ ਕਰਕੇ ਇਹ ਦਿਖਾ ਦੇਵਾਂਗੇ ਕਿ ਸਾਡੀ ਤਾਕਤ ਕੀ ਹੈ, ਬਾਕੀਆਂ ਨੂੰ, ਵਿਰੋਧੀਆਂ ਨੂੰ ਬੰਦੇ ਬਣਾ ਦੇਵਾਂਗੇ। ਆਕੜ ਉਹਨਾਂ ਦੀ ਡੁੱਲ ਡੁੱਲ ਕੇ ਬਾਹਰ ਆ ਰਹੀ ਸੀ। ਕੰਧ ਤੇ ਲਿਖਿਆ ਪੜ੍ਹਨਾ ਤਾਂ ਬਹੁਤ ਦੂਰ, ਲੋਕ ਕੋਠਿਆਂ ਦੇ ਉੱਤੇ ਖੜ੍ਹ ਕੇ ਦੋਵੇਂ ਹੱਥ ਉੱਤੇ ਚੱਕ ਕੇ ਉਹਨਾਂ ਨੂੰ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਸਾਹਿਬ, ਰੱਬ ਦਾ ਵਾਸਤਾ, ਤੁਸੀਂ ਪਰੇ ਹੋ ਜਾਓ ਸਿਆਸਤ ਤੋਂ, ਅਕਾਲੀ ਦਲ ਨੂੰ ਮੁੜ ਕੇ ਸੁਰਜੀਤ ਹੋਣ ਦਾ ਮੌਕਾ ਦਿਓ। ਲੇਕਿਨ ਉਹ ਇਹ ਸਾਰਾ ਕੁਝ ਪੜ੍ਹਨ ਤੋਂ, ਸਮਝਣ ਤੋਂ ਅਸਮਰਥ ਦਿਖਾਈ ਦੇ ਰਹੇ ਨੇ। ਜੋ ਕੁਝ ਉਹਨਾਂ ਦੇ ਆਲੇ ਦੁਆਲੇ ਕੁਝ ਨੇਤਾ ਉਹਨਾਂ ਨੂੰ ਸਲਾਹਾਂ ਦੇ ਰਹੇ ਨੇ, ਉਹਨਾਂ ਉੱਪਰ ਚੱਲਦਿਆਂ ਉਹਨਾਂ ਨੂੰ ਇਹ ਲੱਗਦਾ ਹੈ ਕਿ ਮੈਂ ਇਕੱਠ ਕਰਕੇ ਦਿਖਾ ਦਾਂਗਾ ਕਿ ਮੈਂ ਬਹੁਤ ਲੋਕਪ੍ਰਿਆ ਨੇਤਾ ਹਾਂ, ਮੈਂ ਹਜੇ ਸਿਆਸਤ ਦੇ ਵਿੱਚ ਰੈਲੇਵੈਂਟ ਹਾਂ। ਲੇਕਿਨ ਉਹ ਇਹ ਭੁੱਲ ਜਾਂਦੇ ਨੇ ਕਿ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪੰਜਾਬ ਬਚਾਓ ਯਾਤਰਾ ਵੀ ਉਹਨਾਂ ਵੱਲੋਂ ਕੱਢੀ ਗਈ ਸੀ। ਉੱਥੇ ਵੀ ਉਹਨਾਂ ਵੱਲੋਂ ਇਕੱਠ ਕਰਕੇ ਦਿਖਾਇਆ ਗਿਆ ਸੀ, ਇਕੱਠ ਦੇ ਵਿੱਚ ਕੋਈ ਕਮੀ ਨਹੀਂ ਸੀ, ਲੇਕਿਨ ਵੋਟਾਂ ਨਹੀਂ ਪਈਆਂ, ਜ਼ਮਾਨਤਾਂ ਜ਼ਬਤ ਹੋ ਗਈਆਂ। ਸੋ ਇਹ ਦੋਨਾਂ ਸਿਆਸਤਦਾਨਾਂ ਦੇ ਜਾਂ ਦੋਨਾਂ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਜੋ ਵਰਤਾਰਾ ਹੋ ਰਿਹਾ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਫਰਕ ਦਿਖਾਈ ਦੇ ਰਿਹਾ ਹੈ।
ਟਰੂਡੋ ਵੱਲੋਂ ਵੀ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ, ਇੱਥੋਂ ਤੱਕ ਆਪਸੀ ਰਿਸ਼ਤਿਆਂ ਦੇ ਉੱਤੇ ਵੀ ਉਹਨਾਂ ਨੇ ਦਾਅ ਤੇ ਲਾ ਦਿੱਤੇ, ਲੇਕਿਨ ਜਦੋਂ ਉਹਨਾਂ ਨੂੰ ਅਹਿਸਾਸ ਹੋਇਆ ਕਿ ਹੁਣ ਮੇਰੇ ਕੋਲ ਕੋਈ ਵਿਕਲਪ ਨਹੀਂ ਬਚਿਆ, ਮੇਰੀ ਪਾਰਟੀ ਬਹੁਤ ਬੁਰੀ ਤਰ੍ਹਾਂ ਹਾਰੇਗੀ, ਤਾਂ ਉਹਨਾਂ ਨੇ ਪਾਸੇ ਹਟਣ ਦਾ ਫੈਸਲਾ ਲੈ ਲਿਆ। ਲੇਕਿਨ ਦੂਜੇ ਪਾਸੇ ਸਭ ਕੁਝ ਬਰਬਾਦ ਹੋਣ ਤੋਂ ਬਾਅਦ ਵੀ ਹਜੇ ਵੀ ਇਹ ਕੋਸ਼ਿਸ਼ ਹੋ ਰਹੀ ਹੈ ਕਿ ਅਸੀਂ ਆਪਣੀਆਂ ਸੰਸਥਾਵਾਂ ਨੂੰ, ਉਹਨਾਂ ਦੇ ਜਥੇਦਾਰਾਂ ਨੂੰ ਕਿਵੇਂ ਕਿਰਦਾਰ ਕੁਸ਼ੀ ਕਰਕੇ, ਦਬਾ ਕੇ ਆਪਣੇ ਮਤਲਬ ਦੇ ਫੈਸਲੇ ਸੁਣਾਉਣ ਦੇ ਲਈ ਮਜਬੂਰ ਕਰ ਸਕਦੇ ਹਾਂ। ਉਸ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਟਕਰਾਅ ਹੋ ਰਿਹਾ ਹੈ, ਹਜੇ ਵੀ ਕੰਧ ਤੇ ਲਿਖਿਆ ਹੋਇਆ ਪੜ੍ਹਿਆ ਨਹੀਂ ਜਾ ਰਿਹਾ। ਇਹੀ ਦੋਨਾਂ ਸਿਆਸਤਦਾਨਾਂ ਦੇ ਕਿਰਦਾਰ ਦੇ ਵਿੱਚ ਜਾਂ ਸਿਆਸਤ ਕਰਨ ਦੇ ਤਰੀਕੇ ਦੇ ਵਿੱਚ ਫਰਕ ਹੈ ਵੀ ਤੇ ਨਹੀਂ ਵੀ। ਹੁਣ ਦੂਸਰੇ ਪਹਿਲੂ ਦੀ ਗੱਲ ਕਰਦੇ ਹਾਂ ਕਿ ਭਾਰਤ ਕਨੇਡਾ ਦੇ ਜੋ ਰਿਸ਼ਤੇ ਨੇ, ਨਿੱਜਰ ਕਤਲਕਾਂਡ ਤੋਂ ਬਾਅਦ ਜਸਟਿਨ ਟਰੂਡੋ ਵੱਲੋਂ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਖੜ੍ਹ ਕੇ ਇਹ ਕਿਹਾ ਗਿਆ ਕਿ ਇਸ ਹੱਤਿਆ ਦੇ ਪਿੱਛੇ ਭਾਰਤ ਸਰਕਾਰ ਦਾ ਹੱਥ ਹੈ, ਉਹਨਾਂ ਵੱਲੋਂ, ਉਹਨਾਂ ਦੀਆਂ ਏਜੰਸੀਆਂ ਵੱਲੋਂ ਇਹ ਹੱਤਿਆ ਕਰਾਈ ਗਈ ਹੈ, ਕਤਲ ਕਰਾਇਆ ਗਿਆ ਹੈ। ਲੇਕਿਨ ਉਹ ਇਸ ਦਾ ਕੋਈ ਵੀ ਸਬੂਤ ਪੇਸ਼ ਨਹੀਂ ਕਰ ਸਕੇ ਜਿਸ ਦੇ ਨਾਲ ਸਿੱਧੀ ਉਂਗਲੀ ਜਿਹੜੀ ਹੈ ਉਹ ਭਾਰਤ ਸਰਕਾਰ ਤੇ ਚੱਕੀ ਜਾ ਸਕੇ। ਉਹਨਾਂ ਨੇ ਸਿਰਫ ਇੰਟੈਲੀਜੈਂਸ ਸੂਤਰਾਂ ਦਾ ਹਵਾਲਾ ਦਿੱਤਾ ਕਿ ਸਾਨੂੰ ਕਿਤੋਂ ਨਾ ਕਿਤੋਂ ਇਹ ਸੁਣਨ ਨੂੰ ਮਿਲਿਆ ਹੈ, ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਈਆਂ ਨੇ, ਪਰ ਉਹ ਕੋਈ ਸਬੂਤ ਨਹੀਂ ਰੱਖ ਸਕੇ। ਇਹ ਵੀ ਸ਼ਾਇਦ ਪਹਿਲੀ ਵਾਰ ਹੋਇਆ ਸੀ ਕਿ ਕਿਸੇ ਦੇਸ਼ ਦਾ ਪ੍ਰਧਾਨ ਮੰਤਰੀ ਬਿਨਾਂ ਠੋਸ ਸਬੂਤਾਂ ਤੋਂ ਕਿਸੇ ਹੋਰ ਦੇਸ਼ ਦੇ ਉੱਪਰ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਹੋਣ ਦਾ ਦੋਸ਼ ਲਾ ਰਿਹਾ ਹੋਵੇ। ਖੈਰ, ਉਸ ਤੋਂ ਬਾਅਦ ਜੋ ਕੁਝ ਹੋਇਆ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਹੁਣ ਸਵਾਲ ਇਹ ਹੈ ਕਿ ਕੀ ਇਹ ਰਿਸ਼ਤੇ ਸੁਧਰ ਸਕਦੇ ਨੇ? ਕੀ ਜਦੋਂ ਲੀਡਰਸ਼ਿਪ ਚੇਂਜ ਹੋਊਗੀ ਉਦੋਂ ਫਿਰ ਇਹਨਾਂ ਦੋਸ਼ਾਂ ਤੋਂ ਉੱਪਰ ਉੱਠ ਕੇ ਆਪਸੀ ਸੰਬੰਧ ਜਿਹੜੇ ਨੇ ਉਹ ਠੀਕ ਹੋ ਸਕਦੇ ਨੇ, ਬਿਹਤਰ ਹੋ ਸਕਦੇ ਨੇ? ਅੱਜ ਦੀ ਡੇਟ ਦੇ ਵਿੱਚ ਜਿਹੜੇ ਭਾਰਤ ਕਨੇਡਾ ਦੇ ਰਿਸ਼ਤੇ ਨੇ ਉਹ ਭਾਰਤ ਪਾਕਿਸਤਾਨ, ਭਾਰਤ ਚੀਨ ਤੋਂ ਬਾਅਦ ਤੀਸਰੇ ਨੰਬਰ ਤੇ ਸਭ ਤੋਂ ਵੱਧ ਖਰਾਬ ਰਿਸ਼ਤੇ ਜੇ ਕਿਸੇ ਦੇਸ਼ ਦੇ ਹਨ ਤਾਂ ਉਸ ਕੈਟਾਗਰੀ ਵਿੱਚ ਭਾਰਤ ਕੈਨੇਡਾ ਦੇ ਰਿਸ਼ਤੇ ਆਉਂਦੇ ਹਨ। ਬਹੁਤ ਸਾਰੇ ਪੰਜਾਬ ਦੇ ਵਿਦਿਆਰਥੀ ਕੈਨੇਡਾ ਦੇ ਵਿੱਚ ਪੜ੍ਹ ਰਹੇ ਨੇ, ਹਜ਼ਾਰਾਂ ਦੀ ਗਿਣਤੀ ਵਿੱਚ ਹੀ ਲੋਕ ਉੱਥੇ ਸੈਟਲਡ ਨੇ, ਆਪਣਾ ਜ਼ਿੰਦਗੀ ਗੁਜ਼ਰ ਬਸਰ ਕਰ ਰਹੇ ਨੇ। ਉਹਨਾਂ ਤੇ ਇਹਨਾਂ ਵੀਜ਼ਿਆਂ ਦੀ ਰਿਸਟ੍ਰਿਕਸ਼ਨ, ਜੋ ਰੋਕ ਟੋਕ ਹੈ, ਉਹਨਾਂ ਦਾ ਬਹੁਤ ਅਸਰ ਪੈਂਦਾ ਹੈ, ਆਉਣ ਜਾਣ ਦੇ ਵਿੱਚ ਦਿੱਕਤ ਆਉਂਦੀ ਹੈ। ਜੇ ਰਿਸ਼ਤੇ ਬਿਹਤਰ ਹੁੰਦੇ ਨੇ ਤਾਂ ਇਹ ਸਮੱਸਿਆਵਾਂ ਜਿਹੜੀਆਂ ਨੇ ਪੰਜਾਬ ਦੇ ਲੋਕਾਂ ਦੇ ਲਈ ਉਹ ਦੂਰ ਹੋ ਜਾਣਗੀਆਂ, ਪੰਜਾਬ ਦੇ ਲੋਕਾਂ ਨੂੰ ਇਸ ਦਾ ਫਾਇਦਾ ਹੋਏਗਾ। ਲੇਕਿਨ ਇਹ ਇੰਨਾ ਸੌਖਾ ਨਹੀਂ ਹੈ। ਸੌਖਾ ਕਿਉਂ ਨਹੀਂ ਹੈ? ਉਸ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਦੋਸ਼ ਪਾਰਲੀਮੈਂਟ ਦੇ ਵਿੱਚ ਖੜ੍ਹ ਕੇ ਲਗਾਏ ਗਏ ਨੇ। ਹੁਣ ਜੇ ਉੱਥੇ ਚੋਣਾਂ ਤੋਂ ਬਾਅਦ ਆਪੋਜੀਸ਼ਨ ਪਾਰਟੀ ਦੀ ਸਰਕਾਰ ਆ ਜਾਂਦੀ ਹੈ ਤੇ ਉਹ ਇਸ ਨੂੰ ਪਿੱਛੇ ਇਸ ਤੋਂ ਪੈਰ ਖਿੱਚਣ ਦੀ ਕੋਸ਼ਿਸ਼ ਕਰਦੀ ਹੈ, ਤਾਂ ਲਿਬਰਲ ਪਾਰਟੀ ਕੋਲ ਇੱਕ ਮੌਕਾ ਹੋਏਗਾ ਇਹ ਕਹਿਣ ਦਾ ਕਿ ਦੇਖੋ, ਤੁਸੀਂ ਤਾਂ ਵਿਕ ਗਏ, ਵਿਕਾਊ ਹੋ, ਤੁਸੀਂ ਆਪਣੇ ਦੇਸ਼ ਦਾ ਮੁੱਦਾ ਛੱਡ ਕੇ ਪਿੱਛੇ ਹਟ ਗਏ, ਇਹ ਦੋਸ਼ ਅਸੀਂ ਪਾਰਲੀਮੈਂਟ ਦੇ ਵਿੱਚ ਲਗਾਏ ਸੀ। ਇਸ ਤਰ੍ਹਾਂ ਦੀ ਉੱਥੇ ਸਿਆਸਤ ਹੋ ਸਕਦੀ ਹੈ। ਨਵਾਂ ਜੇ ਇਹਨਾਂ ਦੀ ਪਾਰਟੀ ਦੇ ਵਿੱਚੋਂ ਕੋਈ ਪ੍ਰਾਈਮ ਮਿਨਿਸਟਰ ਬਣਦਾ ਹੈ, ਉਹ ਵੀ ਇਸ ਦੇ ਉੱਪਰ ਕੋਈ ਫੈਸਲਾ ਲੈਣ ਤੋਂ ਪਹਿਲਾਂ ਦੋ ਤਿੰਨ ਵਾਰ ਸੋਚੇਗਾ ਕਿ ਮੈਨੇ ਇਹ ਪੋਲੀਟੀਕਲੀ ਇਸ ਦਾ ਅਸਰ ਕੀ ਹੋਏਗਾ ਵੋਟਾਂ ਦੇ ਉੱਤੇ। ਇੱਥੇ ਜ਼ਿਕਰਯੋਗ ਇਹ ਵੀ ਹੈ ਕਿ ਜੋ ਤਿੰਨ ਲੋਕ ਉਸ ਕਤਲ ਦੇ ਲਈ ਫੜੇ ਗਏ ਨੇ, ਉਹ ਵੀ ਪੰਜਾਬੀ ਸਟੂਡੈਂਟਸ ਹੀ ਨੇ, ਲੇਕਿਨ ਉਹਨਾਂ ਦੇ ਉੱਪਰ ਜੋ ਮੁਕੱਦਮਾ ਚਲਾਇਆ ਜਾਣਾ ਸੀ, ਜੋ ਕਾਨੂੰਨੀ ਪ੍ਰਕਿਰਿਆ ਹੋਣੀ ਸੀ, ਉਹਦੇ ਵਿੱਚ ਵੀ ਬਹੁਤ ਦੇਰੀ ਵਰਤੀ ਜਾ ਰਹੀ ਹੈ, ਉਸ ਨੂੰ ਵੀ ਲਮਕਾਇਆ ਜਾ ਰਿਹਾ ਹੈ, ਉਸ ਨੂੰ ਕਿਸੇ ਫੈਸਲਾਕੁਨ ਮੋੜ ਦੇ ਉੱਤੇ ਜਲਦੀ ਨਹੀਂ ਪਹੁੰਚਾਇਆ ਜਾ ਰਿਹਾ। ਨਿਚਲੀਆਂ ਅਦਾਲਤਾਂ ਦੀ ਪ੍ਰਕਿਰਿਆ ਨੂੰ ਛੱਡ ਕੇ ਸਿੱਧਾ ਉੱਥੋਂ ਦੀ ਸੁਪਰੀਮ ਕੋਰਟ ਇਸ ਫੈਸਲੇ ਦੀ ਸੁਣਵਾਈ ਕਰੇਗੀ। ਸੋ ਜਿਹੜੇ ਕਾਗਜ਼ ਪੱਤਰ, ਦੋਸ਼, ਚਾਰਜ ਸ਼ੀਟਾਂ, ਐਵੀਡੈਂਸ ਸਾਹਮਣੇ ਆਉਣਾ ਹੈ, ਉਸ ਨੂੰ ਹਜੇ ਲਮਕਾਇਆ ਜਾ ਰਿਹਾ, ਉਹ ਸਾਹਮਣੇ ਨਹੀਂ ਆ ਰਿਹਾ। ਕਈ ਮਹੀਨੇ ਬੀਤ ਚੁੱਕੇ ਨੇ, ਲੇਕਿਨ ਕੋਈ ਵੀ ਅਗਲਾ ਸਟੈਪ ਜਿਹੜਾ ਹੈ ਉਸ ਦੇ ਉੱਪਰ ਉੱਥੋਂ ਦੀ ਸਰਕਾਰ ਪਹੁੰਚ ਨਹੀਂ ਸਕੀ ਹੈ। ਕਦਮ ਸਿਰਫ ਹਿਰਾਸਤ ਤੱਕ ਹੈ, ਫੜੇ ਗਏ ਨੇ, ਜੇਲ੍ਹ ਦੇ ਵਿੱਚ ਬੰਦ ਨੇ, ਹਜੇ ਉਹ ਮੁਕੱਦਮੇ ਦੀ ਉਡੀਕ ਕਰ ਰਹੇ ਨੇ। ਸੋ ਇੰਨਾ ਸੌਖਾ ਨਹੀਂ ਹੈ ਭਾਰਤ ਤੇ ਕੈਨੇਡਾ ਦੇ ਸੰਬੰਧਾਂ ਨੂੰ ਬਹੁਤ ਛੇਤੀ ਠੀਕ ਕਰ ਲਿਆ ਜਾਣਾ, ਇਹਦੇ ਵਿੱਚ ਲੰਬਾ ਵਕਤ ਲੱਗੇਗਾ। ਉੱਥੇ ਦੀ ਸਿਆਸਤ ਕੀ ਮੋੜ ਲੈਂਦੀ ਹੈ, ਕਿਹੜੀ ਪਾਰਟੀ ਸਰਕਾਰ ਵਿੱਚ ਆਉਂਦੀ ਹੈ, ਕੀ ਇਹ ਮੁਕੱਦਮੇ ਕਿਸ ਮੁਕਾਮ ਤੇ ਪਹੁੰਚਦੇ ਨੇ, ਕੀ ਉਹਨਾਂ ਦਾ ਸਬੂਤ ਜਿਹੜੇ ਨੇ ਉਹਨਾਂ ਖਿਲਾਫ ਪੇਸ਼ ਕੀਤੇ ਜਾਂਦੇ ਨੇ, ਕੀ ਭਾਰਤ ਸਰਕਾਰ ਨਾਲ ਕੋਈ ਲਿੰਕ ਸਾਬਤ ਹੁੰਦਾ ਹੈ, ਇਹ ਸਾਰੀਆਂ ਚੀਜ਼ਾਂ ਦੇਖਣੀਆਂ ਪੈਣਗੀਆਂ। ਲੇਕਿਨ ਸਿਆਸਤ ਦੇ ਲਈ, ਆਪਣੀ ਗੱਦੀ ਬਚਾਉਣ ਦੇ ਲਈ ਕੋਈ ਵੀ ਪੋਲੀਟੀਸ਼ੀਅਨ ਕਿਸ ਹੱਦ ਤੱਕ ਜਾ ਸਕਦਾ ਹੈ, ਕਿਸ ਤਰ੍ਹਾਂ ਦੀਆਂ ਗਲਤੀਆਂ ਕਰ ਸਕਦਾ ਹੈ, ਫਿਰ ਉਸ ਗਲਤੀਆਂ ਤੋਂ ਕੁਝ ਸਿੱਖਿਆ ਲੈ ਕੇ ਇਸ ਗੱਲ ਨੂੰ ਪਛਾਣ ਕੇ ਕਿ ਹੁਣ ਮੇਰਾ ਰੋਲ ਸਮਾਪਤ ਹੋ ਗਿਆ ਹੈ, ਹੁਣ ਮੇਰੇ ਕੋਲ ਅੱਗੇ ਕੋਈ ਵਿਕਲਪ ਨਹੀਂ ਬਚਿਆ ਹੈ, ਇਸ ਨੂੰ ਸਮੇਂ ਰਹਿੰਦਿਆਂ ਪਛਾਣ ਕੇ ਪਿੱਛੇ ਵੀ ਹਟਿਆ ਜਾ ਸਕਦਾ ਹੈ। ਇਸ ਦੀ ਵੀ ਉਦਾਹਰਣ ਸਾਡੇ ਸਾਹਮਣੇ ਹੈ। ਤੇ ਅੱਖਾਂ ਬੰਦ ਕਰਕੇ ਅੰਨ੍ਹੇਵਾਹ ਉਸੇ ਚੀਜ਼ ਨੂੰ ਫੜ ਕੇ ਉਸ ਲੀਹ ਨੂੰ ਪਿੱਟਦੇ ਰਹਿਣਾ, ਉਸ ਚੀਜ਼ ਦੀ ਵੀ ਮਿਸਾਲ ਸਾਡੇ ਸਾਹਮਣੇ ਹੈ। ਤੁਸੀਂ ਦੇਖਣਾ ਹੈ ਕਿ ਕਿਹੜੀ ਮਿਸਾਲ ਤੁਹਾਨੂੰ ਠੀਕ ਲੱਗਦੀ ਹੈ। ਮੈਂ ਇਹ ਨਹੀਂ ਕਹਿੰਦਾ ਕਿ ਸਿਆਸਤ ਦੇ ਵਿੱਚ ਕੱਲ੍ਹ ਨੂੰ ਹੀ ਸਭ ਕੁਝ ਠੀਕ ਹੋ ਜਾਏਗਾ, ਸਾਰੇ ਸਿਆਸਤਦਾਨ ਜਿਹੜੇ ਨੇ ਉਹ ਮੋਰਲਿਸਟਿਕ ਹੋ ਜਾਣਗੇ, ਉਹ ਸੱਚਾਈ ਦੇ ਰਾਹ ਤੇ ਤੁਰ ਪੈਣਗੇ, ਲੇਕਿਨ ਵਕਤ ਦੀ ਨਜ਼ਾਕਤ ਨੂੰ ਪਛਾਣਨਾ ਇਹ ਵੀ ਇੱਕ ਚੰਗੇ ਸਿਆਸਤਦਾਨ ਦੀ ਹੀ ਪਹਿਚਾਣ ਹੁੰਦੀ ਹੈ। ਸਮਾਂ ਰਹਿੰਦਿਆਂ ਇਹ ਪਛਾਣਨਾ ਕਿ ਹੁਣ ਬਹੁਤ ਹੋ ਚੁੱਕਿਆ ਹੈ, ਮੇਰਾ ਸਮਾਂ ਬੀਤ ਚੁੱਕਿਆ ਹੈ, ਇਸ ਚੀਜ਼ ਨੂੰ ਸਮਝ ਕੇ ਜਿਹੜਾ ਲੜ ਹੈ ਕਿਸੇ ਅਗਲੇ ਨੇਤਾ ਨੂੰ ਫੜਾ ਦੇਣਾ, ਉਸ ਤੋਂ ਵੱਡੀ ਸਮਝਦਾਰੀ ਦੀ ਗੱਲ ਵੀ ਸ਼ਾਇਦ ਕੋਈ ਹੋਰ ਨਹੀਂ ਹੁੰਦੀ। ਉਮੀਦ ਕਰਦੇ ਹਾਂ ਸਾਡੇ ਸਿਆਸਤਦਾਨ ਇਸ ਗੱਲ ਨੂੰ ਸਮਾਂ ਰਹਿੰਦਿਆਂ ਭਲੀ ਭਾਂਤ ਪਹਿਚਾਨ ਜਾਣਗੇ ਤੇ ਇਸ ਤਰ੍ਹਾਂ ਦੀਆਂ ਜਿਹੜੇ ਆਚਰਣ ਨੇ, ਵਰਤਾਂਤ ਹੈ, ਸਾਨੂੰ ਆਪਣੀ ਸਿਆਸਤ ਦੇ ਵਿੱਚ ਵੀ ਦੇਖਣ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਮਿਲਣਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।